ਸਾਰੇ ਕੱਪੜੇ ਤੇ ਪੈ ਗਏ ਆ, ਵੇਖ ਲਾ ਅਲਮਾਰੀ ਚ।
ਵੀ ਕਿੱਦਾਂ ਤਿਆਰੀ ਖਿੱਚ ਲਈ ਆ?
ਤਿਆਰੀ ਕਿਤੇ ਖਿੱਚਣੀ, ਚੱਲੀ ਹੋਣਗੇ।
ਤੇ ਮੈਂ ਕਹਿ ਰਹਿਣਾ ਵਾ।
ਨਹੀਂ ਬਹੁ, ਫੇਰ ਆ ਜਾਂਗੇ।
ਫੇਰ ਮੈਨੂੰ ਪਤਾ ਤੁਸੀਂ ਕਿੰਨਾ ਕੁ ਆਉਣਾ ਵਾ।
ਤੂੰ ਆ ਜੀ ਹੁਣ, ਛੁੱਟੀ ਹੋਊਗੀ ਕੋਈ ਤੇ ਚੱਲ ਤੂੰ ਆ ਜੀ।
ਮੈਂ ਤੇ ਆਉਂਗਾ ਹੀ, ਤੁਸੀਂ ਤਾਂ ਆਖਿਆ ਰਹਿਣਾ ਵਾ।
ਹੂੰ। ਨਹੀਂ ਬਹੁ, ਫਿਰ ਮੰਮੀ ਘਰ ਕੱਲੀ ਆ।
ਹੂੰ।
ਉਹ ਕਹਿੰਦੇ ਚੱਲ ਸਵੇਰੇ ਸਖਤੇ ਆ ਜਾਓ, ਤੇ ਹੁਣ ਚਲੋ ਸ਼ਾਮਾਂ ਹੀ ਪੈ ਚੱਲੀਆਂ ਵਾ।
ਸ਼ਾਮਾਂ ਕਾਹਦੀਆਂ ਹੁਣ, ਇੱਕ, ਇੱਕ ਰਾਤ ਹੀ ਰਹਿ ਪੈਂਦੇ ਗਾ, ਕਿੰਨਾ ਕੁ ਕਿਤੇ ਟਾਈਮ।
ਫੇਰ ਆ ਜਾਂਗੇ, ਕੋਈ ਗੱਲ ਨਹੀਂ।
ਕਿ ਜਾਂ ਫੁੱਫੜ ਨਹੀਂ ਮੰਨਣ ਡਿਆ?
ਆਹ
ਤੁਹਾਡੀਆਂ ਕੀ ਸਲਾਹਾਂ ਹੋਣ ਡੀਆਂ ਭੂਆ ਭਤੀਏ ਦੀਆਂ?
ਕੁਛ ਨੀ, ਇਹ
ਕੁੱਖ ਨੀ ਸਲਾਹ ਕਰਨੀ।
ਤੂੰ ਸੁਮਨ ਇੱਧਰ ਤਿਆਰ ਹੋ ਗਈ?
ਚੱਲੀਏ ਭਾਬੀ ਜੀ ਹੁਣ?
ਰਹਿਣਾ ਨੀਗਾ?
ਨਹੀਂ, ਚੱਲੀਏ ਹੁਣ, ਸਰਦਾ ਨਹੀਂ ਹੈਗਾ, ਮੰਮੀ ਘਰ ਇਕੱਲੇ ਹੀ ਆ।
ਰਹਿ ਪਾਗਾ ਮੈਂ ਤੇ ਆਖਣ ਡਈ। ਪੁੱਛ ਲਓ ਮੰਮੀ ਨੂੰ ਫੋਨ ਕਰਕੇ, ਜੇ ਇੱਕ ਰਾਤ ਮੰਨਦੇ ਆ ਤੇ ਰਹਿ ਪਊਗਾ।
ਨਹੀਂ ਕੋਈ ਨਹੀਂ, ਬੜਾ ਵਾ ਇੰਨਾ ਹੀ।
ਹੂੰ।
ਅੱਗੇ ਕੱਲ ਦੇ ਤੁਸੀਂ ਭੱਜੇ ਫਿਰਨ ਡਏ ਜੇ, ਇੰਨਾ ਕੰਮ ਕਰਨ ਡੇ।
ਫਿਰ ਕੀ ਭੱਜੇ ਫਿਰਨ ਡਏ ਆ ਤੇ।
ਰਹਿ ਪੋਗਾ, ਮੈਂ ਤੇ ਆਖਣ ਡਿਆ ਫੁੱਫੜ ਨਾਲ ਕਰ ਲੈਣਾ ਗੱਲ।
ਆਹੋ।
ਕਿ ਜਾਣਾ ਹੀ ਜਾਣਾ ਵਾ।
ਹੂੰ, ਨਹੀਂ ਫੇਰ ਆ ਜਾਂਗੇ, ਕੋਈ ਗੱਲ ਨਹੀਂ, ਹੈ ਨਹੀਂ ਸਰਦਾ ਨਹੀਂ ਹੈ।
ਚੱਲ ਪਰਾਂ ਹੋ, ਵੇਖ ਲਓ ਮਰਜ਼ੀ ਆਪਣੀ ਫਿਰ। ਬਹੁਤਾ ਨੀ ਅਗਲੇ ਨੂੰ ਕਹੀਦਾ ਨਾ ਰਹਿਵੇ। ਆਹ ਸੁਮਨ, ਮੈਂ ਤੇਰੇ ਕੱਪੜੇ ਬਣਾਏ ਸੀ।
ਨਹੀਂ ਭਾਬੀ ਜੀ, ਮੈਂ ਕੱਪੜੇ ਨਹੀਂ ਖੜਨੇ।
ਕਿਉਂ?
ਨਹੀਂ, ਤੁਹਾਡਾ ਅੱਗੇ ਖਰਚਾ ਬੜਾ ਹੋ ਗਿਆ ਵਾ, ਮੈਂ ਨਹੀਂ ਖੜਨੇ।
ਲੈ ਫੜ, ਖੜਨੇ ਕਿਉਂ ਨਹੀਂ? ਫਿਰ ਕੀ ਆ, ਖਰਚਾ ਹੋ ਗਿਆ ਤੇ ਹੁਣ ਜਿਹੜਾ ਕੰਮ ਕਰਨ ਵਾਲੇ ਉਹ ਤੇ ਕਰਨੇ ਹੀ ਕਰਨੇ ਆ। ਆਹ ਤੇਰਾ ਸੂਟ ਹੀ ਆ ਤੇ ਆਹ ਪ੍ਰਾਹੁਣੇ ਦਾ ਹੀ ਆ ਤੇ ਆਹ ਤੇਰੀ ਸੱਸ ਦਾ ਹੀ ਆ।
ਨਹੀਂ ਭਾਬੀ ਜੀ, ਰਹਿਣ ਦੋ ਕੱਪੜੇ, ਮੈਂ ਨਹੀਂ, ਚੰਗੇ ਹੀ ਆ, ਚੰਗੇ ਕੱਪੜਿਆਂ ਨੂੰ ਕੀ ਹੋਇਆ।
ਵੇਖ ਲੈ ਚੰਗੇ ਆ? ਤੈਨੂੰ ਪਸੰਦ ਨਹੀਂ ਲੱਗਦੇ? ਬੜੀ ਉੱਠੀ ਤੂੰ ਤੇ ਮੰਜੇ ਤੋਂ ਐ।
ਨਹੀਂ ਪਸੰਦ ਹੀ ਆ, ਖੁਸ਼ੀ ਖੁਸ਼ੀ ਦੇ ਤੇ ਭਾਵੇਂ ਨਾ ਵੀ ਚੰਗੇ ਹੋਣ ਤੇ ਫਿਰ ਵੀ ਕਹਿ ਦਈਦਾ ਚੰਗੇ।
ਤੇ ਮੈਂ ਤੈਨੂੰ ਕਿਹੜੀ ਕੋਈ ਮਾੜੀ ਚੰਗੀ ਸੁਮਨ ਗੱਲ ਕਹੀ ਆ? ਆਪੇ ਸਗੋਂ ਤੂੰ ਉਹਦੇ ਨਾਲ ਗੱਲਾਂ ਕਰ ਲਈਆਂ, ਆਪੇ ਸਾਰੇ ਕੰਮ ਕਰ ਲਏ।
ਹਾਂ
ਮੈਂ ਫੇਰ ਸਗੋਂ ਤੇਰੇ ਕੱਪੜੇ ਬਣਵਾ ਕੇ ਲਿਆਂਦੇ, ਹੁਣ ਸਾਰੇ ਕੰਮ ਕੀਤੇ ਤੇ ਹੁਣ ਤੈਨੂੰ ਹੁਣ ਕੋਈ ਮਾੜੀ ਨਹੀਂ, ਮੈਂ ਕੋਈ ਤੈਨੂੰ ਚੰਗੀ ਨਹੀਂ ਕਹੀ, ਤੈਂ ਤੈਨੂੰ ਤੋਰਨ ਡਈ ਆ ਤੇ ਤੇਰਾ ਕਾਹਤੋਂ ਹੁਣ ਮੂੰਹ ਬਣਿਆ, ਮੈਨੂੰ ਇਹ ਦੱਸ ਪਹਿਲਾਂ।
ਭਾਬੀ ਜੀ, ਮੈਂ ਨਿਆਣੀ ਨਹੀਂ ਆ, ਮੈਨੂੰ ਸਾਰੀ ਸਮਝ ਵਾ
ਫਿਰ ਉਹ ਤੇਰੀ ਮਰਜ਼ੀ।
ਵੀ ਖੁਸ਼ੀ ਖੁਸ਼ੀ ਦੇਣ ਡੇ ਕਿ ਤੁਸੀਂ ਕਿੱਦਾਂ ਦੇਣ ਡੇ।
ਹਾਂ, ਖੁਸ਼ੀ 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 ਬਣਾ ਕੇ ਲਿਆਂਦੇ ਸੀ, ਅਸੀਂ ਤੇ ਕੋਈ ਮਾੜੀ ਚੰਗੀ ਨਹੀਂ ਗੱਲ ਕੀਤੀ। ਮੈਂ ਤਾਂ ਤੈਨੂੰ ਇੰਨਾ ਹੀ ਪੁੱਛ ਲਿਆ ਵੀ ਤੂੰ ਉਹਦੇ ਨਾਲ ਕੀ ਗੱਲਾਂ ਕਰਨ ਡਈ, ਜੇ ਤੂੰ ਨਾ ਕਰਦੀ ਤੇ ਆਪੇ ਨਾ ਇੱਥੋਂ ਤੱਕ ਕੰਮ ਗੱਲ ਪਹੁੰਚਦੀ।
ਕਾਹਦੀਆਂ ਮੈਂ ਉਹਦੇ ਨਾਲ ਗੱਲਾਂ ਕਰ ਲਈਆਂ ਦੱਸ?
ਤੇ ਕੀਤੀਆਂ ਸੁਮਨ ਮੈਂ ਸੁਣੀਆਂ ਹੀ ਆ ਸਾਰੀਆਂ।
ਤੁਸੀਂ ਤਾਂ ਐਵੇਂ। ਹਾਂ ਸੁਣੀਆਂ ਹੀ ਤੁਸੀਂ।
ਸੁਣੀਆਂ ਨਹੀਂ? ਇੱਕ ਤੇ ਹੋਵੇ ਬੰਦੇ ਨੇ ਵੀ ਚੱਲ ਜੇ ਸੁਣੀਆਂ ਨਾ ਤੇ ਉਹ ਗੱਲ ਵੱਖਰੀ ਹੋ ਜਾਂਦੀ।
ਕੋਈ ਨੀ, ਤੁਸੀਂ ਰੱਖੋ, ਮੈਂ ਕੱਪੜੇ ਨਹੀਂ ਖੜਨੇ।
ਆ ਨਾ ਭੈਣਾ, ਮੈਂ ਨਹੀਂ, ਮੈਂ ਹੁਣ ਤੇਰੇ ਭਰਾ ਕੇ ਗਾਲਾਂ ਨਹੀਂ ਖਾਣੀਆਂ। ਹੁਣ ਜਿਹੜੇ ਬਣਾਏ ਆ ਉਹ ਖੜ, ਤੇ ਮੁੜ ਕੇ ਜਿੱਦਾਂ ਉਹ ਤੇ ਉਹ ਅੱਧਾ ਆਂਦੀ ਹੋਣੀ ਆ, ਤੈਨੂੰ ਤਾਂ ਸ਼ੁਰੂ ਤੋਂ ਨਹੀਂ ਭਰਜਾਈਆਂ ਚੰਗੀਆਂ ਲੱਗੀਆਂ, ਹੁਣ ਤੈਨੂੰ ਕਿੱਥੋਂ ਚੰਗੀਆਂ ਲੱਗਣੀਆਂ। ਤੇ ਮੈਂ ਨਹੀਂ ਭੈਣਾ ਮੁੜ ਕੇ ਗਾੜੀ ਕੋਈ ਗੱਲਬਾਤ ਕਰਦੀ, ਜਿੱਦਾਂ ਤੂੰ ਮਰਜ਼ੀ ਕਰੀ। ਆ ਜਿਹੜੇ ਹੁਣ ਬਣਾਏ ਆ ਇਹ ਤੇ ਖੜ ਹਾਂ, ਫੇਰ ਤੇਰਾ ਭਰਾ ਵੀ ਆਖੂਗਾ ਵੀ ਕੁੜੀ ਨੂੰ ਦੇ ਕੇ ਨਹੀਂ ਕੁਛ ਤੋਰਿਆ। ਆ ਲੈ ਫੜ।
ਨਾ ਪਸੰਦ ਹੋਣਗੇ ਤੇ ਮੈਂ ਤਾਂ ਮੇਲਾ ਰਾਮ ਦੀ ਦੁਕਾਨ ਤੋਂ ਬਣਾਏ ਆ, ਵਟਾ ਲਿਆਇਓ।
ਪਸੰਦ ਹੀ ਆ, ਪਸੰਦ ਨੂੰ ਕੀ ਆ।
ਹਾਂ ਚਲੋ ਤੇਰੀ ਮਰਜ਼ੀ ਗਾੜੀ ਫਿਰ।
ਹਾਂ, ਚਲੋ ਮੈਂ ਇਹਨਾਂ ਨੂੰ ਵੇਖਾਂ ਕਿੱਥੇ ਆ ਤੇ ਫਿਰ ਚੱਲੀਏ।
ਕਰ ਲਈ ਤਿਆਰੀ ਫਿਰ?
ਆਹ ਤਿਆਰੀ ਕਰਨੀ ਪੈਣੀ।
ਹੂੰ, ਰਹਿਣਾ ਨਹੀਂ?
ਨਹੀਂ ਰਿਹਾ ਫਿਰ ਸਰਦਾ ਨਹੀਂ ਅੱਗੇ ਅਸੀਂ ਤਾਂ ਰਾਤ ਦਾ ਹੀ ਮਸਾਂ ਆਏ ਸੀ ਮਾਤਾ ਨੂੰ ਕਿ ਪੁੱਛ ਕੇ ਤੇ।
ਅੱਛਾ।
ਹੂੰ, ਉਹ ਤੇ ਆਂਦੀ ਸ਼ਾਮਾਂ ਨੂੰ ਆ ਜਿਓ।
ਰਹਿ ਲੈਣਾ ਸੀ ਇੱਕ ਦੋ ਦਿਨ ਮਾਂ ਤੁਸੀਂ ਆਉਂਦੇ ਹੋ।
ਨਹੀਂ ਫਿਰ ਔਖਾ ਘਰ ਫਿਰ ਮਾਤਾ ਇਕੱਲੀ ਹੁੰਦੀ ਆ।
ਹੂੰ।
ਹੂੰ, ਘਰ ਸਰਦਾ ਹੋਵੇ ਫਿਰ ਤੇ ਬੰਦਾ ਰਹਿ ਰੂ ਪਵੇ, ਕੋਈ ਗੱਲ ਨਹੀਂ ਆ।
ਉਹ ਤੇ ਹੈ, ਚੱਲ ਸੁਮਨ ਦਾ ਵੀ ਦਿਲ ਲੱਗਾ, ਨਿਆਣਿਆਂ ਦਾ ਵੀ ਲੱਗਾ।
ਸੁਮਨ ਦਾ ਤੇ ਤੁਹਾਨੂੰ ਪਤਾ ਫਿਰ ਇੱਥੇ ਲੱਗਣਾ ਹੀ ਪੇਕੇ ਆ।
ਹੂੰ।
ਕੋਈ ਨਹੀਂ, ਹੁਣ ਉੱਥੇ ਵੀ ਹੌਲੀ ਹੌਲੀ ਲਾਊਗੀ ਤੇ ਫੇਰ ਹੀ ਆ, ਘਰ ਤੇ ਹੁਣ ਉਹੀ ਆ ਇਹਦਾ।
ਆਹੋ ਚਲੋ ਕੋਈ ਨਹੀਂ, ਖਿਆਲ ਖਿਊਲ ਰੱਖਿਓ ਉਹਦਾ, ਆਪੇ ਦਿਲ ਲੱਗ ਜਾਣਾ ਉੱਥੇ ਵੀ, ਕੋਈ ਗੱਲ ਨਹੀਂ।
ਹੂੰ। ਹਾਂ, ਨਹੀਂ ਨਹੀਂ ਕਿਸੇ ਗੱਲ ਦੀ ਤੰਗੀ ਨਹੀਂ ਆ, ਅਸੀਂ ਤੇ ਕੋਈ ਕਹਿੰਦੇ ਹੀ ਨਹੀਂ।
ਹਾਂ।
ਅਸੀਂ ਤੇ ਕਦੇ ਕੰਮ ਵੱਲੋਂ ਵੀ ਨਹੀਂ ਕਿਹਾ ਇਹਨੂੰ।
ਇਹ ਕਦੇ ਰਹੀ ਨਹੀਂ ਨਾ ਕਿਤੇ ਜਾ ਕੇ, ਤਾਂ ਕਰਕੇ ਥੋੜ੍ਹਾ ਜਿਹਾ ਹੈ ਥੋੜ੍ਹੀ ਜਗ੍ਹਾ।
ਹੂੰ ਹੂੰ। ਨਹੀਂ ਨਹੀਂ ਉਹ ਕੋਈ ਗੱਲ ਨਹੀਂ।
ਉਹ ਠੀਕ ਹੀ ਰਹਿੰਦੀ ਹੈ ਨਾ?
ਹਾਂ ਠੀਕ ਹੈ ਉੱਦਾਂ।
ਹਾਂ।
ਹੂੰ।
ਚਲੋ ਚੱਲੀਏ ਫਿਰ।
ਹਾਂ ਹੋ ਗਈ ਰੈਡੀ?
ਹਾਂਜੀ, ਹੋ ਗਈ ਹੈ।
ਚੱਲੀਏ?
ਠੀਕ ਹੈ ਸੁਮਨ, ਰਹਿਣਾ ਨਹੀਂ?
ਨਹੀਂ ਵੀਰ ਜੀ, ਫੇਰ ਆ ਜਾਂਗੇ, ਕੋਈ ਗੱਲ
ਹਾਂ, ਰਹਿ ਲੈਣਾ ਸੀ ਇੱਕ ਦੋ ਦਿਨ।
ਨਹੀਂ। ਕੋਈ ਨਹੀਂ, ਸਰਦਾ ਨਹੀਂ, ਕੋਈ ਗੱਲ ਨਹੀਂ, ਫੇਰ ਆ ਜਾਂਗੇ ਕਿਸੇ ਦਿਨ।
ਹਾਂ।
ਹੁਣ ਤੁਸੀਂ ਆਇਓ ਸਾਰੇ ਜਣੇ।
ਠੀਕ ਹੈ।
ਆਹੋ ਤੁਸੀਂ ਮਾਰ ਲਿਓ ਕਿਤੇ ਚੱਕਰ।
ਨਹੀਂ ਚੱਲ ਨਹੀਂ ਆਉਣਾ, ਅਸੀਂ ਪਹਿਲਾਂ ਵੀ ਤਿਆਰ ਹੋਣੇ ਆ, ਮੈਂ ਕਿਹਾ ਚੱਲ ਜਾਂਦੇ ਹਾਂ ਤੇ ਫਿਰ ਤੁਹਾਡਾ ਫੋਨ ਆ ਗਿਆ, ਮੈਂ ਚੱਲ ਪਹਿਲਾਂ ਹੋ ਜਾਂਦੇ ਫਿਰ ਅਸੀਂ ਆਏ।
ਆਹੋ ਨਹੀਂ ਆਇਓ, ਨਿਆਣਿਆਂ ਨੂੰ ਲੈ ਆਇਓ ਨਾਲ।
ਹਾਂ ਆਵਾਂਗੇ ਆਵਾਂਗੇ, ਕਿਉਂ ਨਹੀਂ ਆਉਣਾ।
ਚਲੋ ਫਿਰ ਦਸ ਮਿੰਟ ਉੱਧਰੋਂ ਹੋਈਏ ਭਾਬੀ ਵੱਲੋਂ।
ਉੱਧਰ ਜਾਣਾ?
ਹਾਂਜੀ
ਆ ਚਲੋ ਹੋ ਆਓ, ਮਾਰੋ ਚੱਕਰ ਉੱਧਰ ਵੀ, ਜਾਂ ਮੇਰਾ ਮੁੰਡਾ ਹੈ।
ਹਾਂਜੀ।
ਆਹੋ।
ਮੈਂ ਤਾਂ ਨਾ ਤੂੰ ਮਿਲ ਆਉਂਦੀ।
ਨਹੀਂ, ਆ ਜਾਓਗਾ ਤੁਸੀਂ।
ਨਹੀਂ ਨਹੀਂ ਕੋਈ ਨਹੀਂ, ਜਾਓ ਦੋਵੇਂ ਜਾਓ, ਫਿਰ ਗੁੱਸਾ ਕਰੇਗੀ ਉਹ ਵੀ। ਜਾਓ।
ਆਹੋ ਇਹ ਤਾਂ ਉੱਦਾਂ ਹੈ, ਨਾਰਾਜ਼ ਬੜੀ ਛੇਤੀ ਹੁੰਦੀ ਭਾਬੀ।
ਤੇ ਹੂੰ।
ਚਲੋ ਕੋਈ ਗੱਲ ਨਹੀਂ, ਛੇਤੀ ਆ ਜਾਂਦੇ ਆ।
ਹਾਂ ਛੇਤੀ ਆ ਜਿਓ ਨਾ, ਜ਼ਿਆਦਾ ਚਿਰ ਨਾ ਕਰੋ, ਫਿਰ ਆ ਜਾਇਓ।
ਹੂੰ, ਚਲੋ ਠੀਕ ਹੈ, ਅਸੀਂ ਮਿਲ ਆਈਏ ਫਿਰ।
ਹਾਂ ਆ ਜਾਇਓ।
ਤੇ ਕੋਈ ਵੀ ਨਹੀਂ ਲੱਗਦਾ।
ਕਿਤੇ ਗਏ ਤੇ ਨਹੀਂ, ਪਰ ਗਏ ਹੁੰਦੇ ਤੇ ਬੂਹਾ ਬੰਦ ਕਰਕੇ ਜਾਣਾ ਹੈਗਾ।
ਜਾਣਾ ਨਹੀਂ ਤਾਂ ਉਹਨਾਂ ਬੂਹੇ ਖੁੱਲੇ ਛੱਡ ਕੇ ਜਾਣਾ।
ਇੱਧਰ ਵੀ ਨਹੀਂ, ਕੋਠੇ ਤੇ ਹੋਣੇ ਆ।
ਸੋਨੀ ਬੜੀ ਪਈ ਹੈ।
ਕੋਠੇ ਤੇ ਹੋਣੇ ਆ, ਉੱਥੇ ਜਾ ਕੇ ਵੇਖ ਲੈਂਦੇ।
ਸਾਨੂੰ ਵੇਖ ਤੇ ਨੀ ਲੋਕੇ ਕਿਤੇ।
ਆਹੋ, ਉਹਨਾਂ ਨੂੰ ਡਰ ਆ ਸਾਡੇ ਤੋਂ ਦੱਸ।
ਕੀ ਪਤਾ ਹੁੰਦਾ।
ਆਹ ਤੇ ਇਹ ਕਿੱਦਾਂ ਦੀਆਂ ਗੱਲਾਂ ਕਰਦੇ। ਚੱਲ ਆਜੋ ਕੋਠੇ ਤੇ ਵੇਖ ਲੈਂਦੇ ਆ, ਨਹੀਂ ਥੱਲੇ ਉੱਤੇ ਹੀ ਆ।
ਲੱਭ ਲਈ।
ਲੱਭ ਲਓ, ਇਹਨਾਂ ਦਾ ਕੰਮ ਤੁਸੀਂ ਕਰ ਲਓ।
ਆਂਦੀ ਹੋਣੀ ਮੈਂ ਲੁਕਦੀ ਤੇ ਮੈਨੂੰ ਲੱਭ ਲੈਣ।
ਹਾਂ।
ਪੁੱਠੇ ਕੰਮ ਕਰਦੇ।
ਆਵਾਜ਼ ਹੀ ਮਾਰ ਲਾ।
ਹੈ ਨਹੀਂ ਆ ਨਾ, ਜੇ ਹੁੰਦੇ ਤਾਂ ਉਹਨਾਂ ਸਾਡੀ ਆਵਾਜ਼ ਸੁਣ ਕੇ ਬਾਹਰ ਨਿਕਲ ਹੀ ਆਉਣਾ ਸੀਗਾ।
ਕੋਠੇ ਤੇ ਹੋਣੇ ਫਿਰ, ਕੋਠੇ ਤੇ ਆ ਜਾ।
ਚੱਲ ਆ ਜਾਓ ਕੋਠੇ ਤੇ ਚੱਲੀਏ। ਭਾਬੀ ਜੀ ਕੀ ਬਣ ਡਿਆ ਵਾ?
ਕੋਈ ਨੀ ਸੁਮਨ, ਕੱਪੜੇ ਲਾ ਕੇ ਡਈ ਸੀ ਜੋੜਨ, ਮੈਂ ਅੱਗੇ ਲੈ ਗਈ ਸੀ ਲਾ ਕੇ ਥੱਲੇ ਤੇ ਬਹਿ ਜਾਓ ਤੁਸੀਂ ਉੱਤੇ ਹੀ ਆ ਕੇ ਮੈਨੂੰ ਲੱਭਦੇ ਲੱਭਦੇ ਲੱਗਦਾ।
ਆਹੋ, ਥੱਲੇ ਵੇਖਣ ਡਏ ਕੋਈ ਵੀ ਨਹੀਂ।
ਠੀਕ ਆ।
ਮੈਂ ਤੈਨੂੰ ਕਹਿਣ ਡਿਆ, ਮੈਂ ਸਾਨੂੰ ਵੇਖ ਕੇ ਲੋਗੇ ਲੱਗਦੇ।
ਨਹੀਂ ਲੁਕਣਾ ਕਿਉਂ ਆ? ਮੈਂ ਆ ਕੱਪੜੇ ਮੈਂ ਚੱਲ ਸੁੱਕ ਗਏ ਸੀਗੇ ਤੇ ਚੱਲ ਲੈ ਹੀ ਜਾਨੀ ਆ, ਹੁਣ ਸ਼ਾਮਾਂ ਪੈ ਚੱਲੀਆਂ ਵਾ। ਤੇ ਕੀ ਗੱਲ, ਤਿਆਰੀ ਤੁਰੀ ਕਰ ਲਈ ਆ?
ਹਾਂਜੀ।
ਚੱਲ ਜਾਣਾ ਵਾ?
ਚੱਲੀਏ ਬਸ ਹੁਣ।
ਨਹੀਂ ਰੈਪ ਹੋਗਾ, ਰੌਣਕ ਜੀ ਲੱਗੀ ਸੀ ਵਾਵਾ।
ਰੌਣਕ ਜੀ ਤੇ ਲੱਗੀ ਆ, ਤੁਹਾਨੂੰ ਪਤਾ ਹੀ ਆ ਫਿਰ ਮੰਮੀ ਜੀ ਵੀ ਘਰ ਇਕੱਲੇ ਹੀ ਆ।
ਅੱਛਾ।
ਹਾਂਜੀ, ਉਹ ਸਗੋਂ ਕਹਿਣ ਡੇ ਟਾਈਮ ਨਾਲ ਆ ਜਿਓ ਤੇ ਸਗੋਂ ਸ਼ਾਮਾਂ ਹੀ ਪੈ ਚੱਲੀਆਂ ਵਾ।
ਚੱਲ ਬਹਿ ਜਾਓ ਘੜੀ ਫਿਰ ਤੁਸੀਂ।
ਨਹੀਂ ਬਹਿਣਾ ਨਹੀਂ ਆ, ਅਸੀਂ ਬਸ ਮਿਲਣ ਹੀ ਆਏ ਤੁਹਾਨੂੰ।
ਹਾਂ। ਠੀਕ ਆ।
ਹਾਂਜੀ।
ਰਾਜਦੀਪ ਦਾ ਆਇਆ ਫੋਨ?
ਰਾਜਦੀਪ ਨੇ ਆ ਜਾਣਾ ਸ਼ਾਮਾਂ ਤੱਕ, ਉਡੀਕ ਲਓ, ਰਾਜਦੀਪ ਨੂੰ ਮਿਲ ਲਿਓ।
ਮੈਂ ਉਹਨੇ ਫਿਰ ਪਤਾ ਨਹੀਂ ਕਦੋਂ ਆਉਣਾ, ਹਨੇਰਾ ਹੋ ਜਾਣਾ।
ਅੱਛਾ।
ਤੇ ਅੱਗੇ ਫਿਰ ਮੰਮੀ ਕਹਿੰਦੀ ਸਵੇਰੇ ਸੁੱਤੇ ਆ ਜਿਓ, ਤੇ ਹੁਣ ਟਾਈਮ ਬੜਾ ਹੋ ਗਿਆ।
ਠੀਕ ਆ। ਰਾਜਦੀਪ ਕਹਿੰਦਾ ਸੀ ਮੈਂ ਆ ਜਾਣਾ ਸ਼ਾਮ ਤੱਕ।
ਹੂੰ।
ਉਹ ਨਾ ਟ੍ਰੇਨ ਉਹਨਾਂ ਦੀ ਕੈਂਸਲ ਹੋ ਗਈ ਤੇ ਬੱਸੇ ਆਉਣ ਡਿਆ, ਫਿਰ ਤਾਂ ਕਰਕੇ ਟਾਈਮ ਲੱਗ ਗਿਆ। ਓਦਾਂ ਤੇ ਆ ਜਾਣਾ ਸੀ, ਭਾਵੇਂ ਤੁਹਾਨੂੰ ਮਿਲ ਹੀ ਲੈਂਦਾ।
ਅੱਛਾ ਅੱਛਾ।
ਹਾਂ।
ਚਲ ਕੋਈ ਨੀ, ਤੁਸੀਂ ਸਾਰੇ ਜਣੇ ਉੱਥੇ ਆ ਜਿਓ।
ਕੋਈ ਨੀ ਆਵਾਂਗੇ।
ਆਹੋ।
ਹਾਂ, ਵੀਰ ਤੇਰਾ ਆਊਗਾ ਤੇ ਫਿਰ ਆਵਾਂਗੇ, ਚਾਹੇ ਤੁਸੀਂ ਆ ਜਾਇਓ ਪਹਿਲਾਂ।
ਨਹੀਂ ਅਸੀਂ ਵੀ ਆਵਾਂਗੇ। ਚੱਲ ਵੀਰ ਆਊਗਾ ਉਦੋਂ ਵੀ ਆ ਜਿਓ, ਪਹਿਲਾਂ ਵੀ ਆ ਜਿਓ।
ਕੋਈ ਗੱਲ ਨੀ, ਆਵਾਂਗੇ, ਆਉਣਾ ਕਿਉਂ ਨੀ ਗਾ।
ਆਹੋ।
ਹਾਂ, ਚਲੋ ਫਿਰ ਥੱਲੇ।
ਚਲੋ ਆ ਜਾਓ ਫਿਰ।
ਚੱਲ ਡੇਜੀ ਥੱਲੇ ਚੱਲ।
ਚਲੋ ਠੀਕ ਆ ਭਾਬੀ ਜੀ ਫਿਰ।
ਨਹੀਂ ਚੱਲ ਕੋਈ ਨੀ ਸੁਮਨ, ਆ ਤੈਨੂੰ ਮੈਂ ਥੋੜਾ ਪਿਆਰ ਪਿਊਰ ਤੇ ਦਈਏ ਕਿ ਖਾਲੀ ਭੇਜਣਾ ਵਾ? ਆ ਜਾ।
ਨਹੀਂ ਨਹੀਂ, ਕੋਈ ਨਹੀਂ, ਪਿਆਰ ਹੀ ਪਿਆਰ ਵਾ।
ਕੋਈ ਗੱਲ ਨੀ।
ਨਹੀਂ ਕੋਈ ਗੱਲ ਨੀ, ਪਿਆਰ ਹੀ ਕਿਉਂ ਆ,
ਨਹੀਂ ਨਹੀਂ।
ਚੱਲ ਆ ਜਾਓ।
ਜਿਹੜਾ ਸਾਡਾ ਫਰਜ਼ ਵਾ ਅਸੀਂ ਤਾਂ ਉਹਦਾ ਕਰਨਾ ਹੀ ਕਰਨਾ।
ਭਾਬੀ ਜੀ ਕੋਈ ਨੀ, ਪਿਆਰ ਹੀ ਪਿਆਰ ਰਹਿਣ ਦੋ, ਤੁਸੀਂ ਸਾਨੂੰ ਜਾਣ ਦਿਓ।
ਹਾਂਜੀ। ਨਹੀਂ ਨਹੀਂ, ਤੂੰ ਬਹਿ ਇੱਥੇ ਆਰਾਮ ਨਾਲ। ਪਿਆਰ ਹੀ ਪਿਆਰ ਕਿਉਂ ਆ, ਪਿਆਰ ਦਿੰਨੇ ਆ ਕਿ ਤੈਨੂੰ ਹੁਣ ਖਾਲੀ ਘੱਲਣਾ ਵਾ।
ਲੱਲਾ ਲੱਲਾ ਕਿਸਮਤ ਦੇ ਨਾਲ ਮਿਲਦਾ ਚੰਦਰੀਏ ਪਿਆਰ ਭਾਬੀਆਂ ਦਾ।
ਚੁੱਪ ਕਰ ਜਾਓ।
ਚੁੱਪ ਕੀ ਕਰ ਜਾ, ਮੈਂ ਮਾੜਾ ਕਹਿਣਾ।
ਲੈ ਸੁਮਨ।
ਰਹਿਣ ਦੋ ਭਾਬੀ ਜੀ, ਕੋਈ ਗੱਲ ਨਹੀਂ।
ਕੋਈ ਨਹੀਂ, ਥੋੜੇ ਹੀ ਆ। ਚੱਲ ਤੂੰ ਬਣਾ ਲਈ ਕੱਪੜੇ, ਮੈਂ ਕਿਹਾ ਕੀ ਪਤਾ ਮੇਰੇ ਤੈਨੂੰ ਪਸੰਦ ਆਉਣੇ ਕਿ ਨਹੀਂ ਆਉਣੇ।
ਕੋਈ ਗੱਲ ਨਹੀਂ ਭਾਬੀ ਜੀ, ਕੱਪੜੇ ਹੀ ਕੱਪੜੇ ਆ।
ਤੇ ਨਾਲੇ ਚੱਲ ਮੈਨੂੰ ਦੱਸਿਆ ਹੀ ਫਿਰ ਪੈਰ ਤੇ ਤੇ ਮੈਂ ਸ਼ਹਿਰ ਮੇਰੇ ਤੋਂ ਜਾਏ ਨਾ ਗਿਆ, ਰਾਜਦੀਪ ਹੁੰਦਾ ਤੇ ਮੈਂ ਨਾਲ ਲੈ ਕੇ ਚੱਲ ਜਾਣਾ ਸੀਗਾ।
ਨਹੀਂ ਚਲੋ ਤੁਸੀਂ ਰਹਿ ਵੀ ਰਹਿਣ ਦਿੰਦੇ, ਕੋਈ ਗੱਲ ਨਹੀਂ, ਜਦੋਂ ਸਾਡੇ ਕੋਲ ਆਉਂਦੇ ਉਦੋਂ ਤੇ ਚੱਲ ਲੈ।
ਕੋਈ ਗੱਲ ਨਹੀਂ, ਰਹਿਣ ਕੋ ਦਿੰਦੇ, ਫੜ ਕੇ ਸੁੱਖੀ ਸਾਂਦੀ ਖਾਲੀ ਕਾਹਨੂੰ ਜਾਣਾ।
ਚੱਲੀਏ।
ਚਲੋ ਠੀਕ, ਹਾਂ ਚਲੋ ਚਲੋ ਠੀਕ ਹੈ ਭਾਬੀ ਜੀ ਫਿਰ।
ਹਾਂ ਠੀਕ ਆ, ਡੇਜੀ ਵੀ ਵੇਲਾ ਮਿਲਣ ਡਈ ਓ ਤੈਨੂੰ।
ਚਲੋ ਜਾ। ਹਾਂ।
ਹੈਂ?
ਕਿਵੇਂ ਜਾਣਾ ਵਾ? ਚਲੋ ਠੀਕ ਆ।
ਇਹ ਵੀ ਆਂਦੀ ਮੈਂ ਨਾਲ ਹੀ ਜਾਣਾ ਵਾ ਕਿ ਤੁਹਾਡੇ। ਚਲੋ ਠੀਕ ਆ ਭਾਜੀ ਫਿਰ,
ਆਇਓ ਫਿਰ।
ਚੰਗਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆਇਓ ਫਿਰ।
ਹਾਂਜੀ ਹਾਂਜੀ।
ਹਾਂ ਠੀਕ ਆ ਫਿਰ।
ਉਹੀ
ਕੀ ਹੈ?
ਵਾਰੰਟ ਆ ਗਈ ਓ। ਮਾਤਾ ਦਾ ਫੋਨ ਆ ਗਿਆ ਈ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤੇ ਚੱਲ ਠੀਕ ਆ, ਤੇ ਤੈਨੂੰ ਮੈਂ ਕੀ ਕਿਹਾ ਕਿ ਸਮਝਾ ਕੇ ਘੱਲਿਆ ਸੀ ਇੱਥੋਂ? ਹੈਂ, ਤੈਨੂੰ ਮੈਂ ਇੰਨੀ ਗੱਲ ਕਹੀ ਸੀ ਵੀ ਸਾ ਦਿਨ ਤੇ ਆ ਜਾਣਾ, ਤੇ ਤੂੰ ਮਿੰਨਤਾਂ ਕਰਦਾ ਵੀ ਨਹੀਂ ਚੱਲ ਇੱਕ ਰਾਤ ਤੇ ਮੰਮੀ ਰਹਿਣ ਦਓ, ਇੱਕ ਰਾਤ ਤੇ ਰਹਿਣ ਦਓ, ਹਨਾ? ਤੇ ਜੇ ਮੈਂ ਤੈਨੂੰ ਇੱਕ ਰਾਤ ਰਹਿਣ ਦੀ ਛੁੱਟੀ ਦਿੱਤੀ ਸੀ ਤੇ ਮੈਂ ਇਹ ਤੇ ਨਹੀਂ ਆਖਿਆ ਵੀ ਉੱਥੇ ਪੀਂਘਾਂ ਪਾ ਕੇ ਬਹਿ ਰਵੀਂ।
ਪੀਂਘਾਂ ਕਾਹਦੀਆਂ ਪਾਈਆਂ ਮੰਮੀ? ਮੈਂ ਇੱਥੇ ਤੀਆਂ ਮਨਾਉਣ ਆਇਆ ਵਾਂ? ਹੱਦ ਹੋ ਗਈ ਤੁਹਾਡੇ ਵਾਲੀ।
ਉਹ ਸਿਆਣੇ ਕਹਿੰਦੇ ਹੁੰਦੇ ਆ ਵੀ ਨੋਟ ਭਨਾਇਆ ਤੇ ਗਿਆ ਤੇ ਪੁੱਤ ਵਿਆਹਿਆ ਤੇ ਗਿਆ, ਤੇ ਤੂੰ ਤੇ ਪੁੱਤ ਉਹ ਕੰਮ ਕਰਕੇ ਵਿਖਾਲ ਦਿੱਤਾ ਵਾ।
ਲੈ ਇਹ ਕਿਹੜੀ ਗੱਲ ਹੋਈ ਮੰਮੀ? ਨੋਟ ਬਣਾਇਆ ਤੇ ਗਿਆ, ਪੁੱਤ ਵਿਆਹਿਆ ਤੇ ਗਿਆ। ਤੇ ਨਾ ਵਿਆਹੁੰਦੇ, ਮੈਂ ਤੁਹਾਨੂੰ ਕਦੋਂ ਕਿਹਾ ਸੀ? ਮੈਂ ਤੇ ਕਿਹਾ ਸੀ ਮੈਂ ਨਹੀਂ ਵਿਆਹ ਕਰਨਾ। ਤੁਸੀਂ ਨਾ ਨੋਟ ਬਣਾਉਂਦੇ ਤੇ ਨਾ ਪੁੱਤ ਵਿਆਹੁੰਦੇ। ਹੁਣ ਉਹਨਾਂ ਨੇ ਇੰਨਾ ਜ਼ੋਰ ਲਾਇਆ ਤੇ ਰਹਿਣਾ ਹੀ ਪੈਣਾ ਸੀ।
ਬੱਲੇ ਤੇਰੇ, ਉਹਨਾਂ ਨੇ ਇੰਨਾ ਜ਼ੋਰ ਲਾਇਆ ਤੇ ਤੂੰ ਰਹਿ ਪਿਆ ਵਾਂ, ਤੇ ਜੇ ਮੈਂ ਇੰਨਾ ਜ਼ੋਰ ਲਾ ਕੇ ਤੁਹਾਨੂੰ ਸਮਝਾ ਕੇ ਘੱਲਿਆ ਸੀ ਤੇ ਮੇਰਾ ਕੋਈ ਮੁੱਲ ਨਹੀਂ ਆ। ਹੂੰ ਤੇ ਕੋਈ ਨਹੀਂ, ਬਥੇਰੇ ਕੋਠੇ ਆ ਉਹਨਾਂ ਦੇ, ਉਹਨਾਂ ਨੂੰ ਕਹਿ ਇੱਕ ਕਮਰਾ ਸਾਨੂੰ ਦੇ ਛੱਡੋ ਤੇ ਅਸੀਂ ਪੱਕੇ ਹੀ ਰਹਿ ਪੈਂਦੇ ਆ ਇੱਥੇ। ਕਿਉਂ ਨਹੀਂ ਰਹਿਣਾ? ਹੂੰ ਨਹੀਂ, ਨਾਲੇ ਤੇਰਾ ਵੀ ਚਾਅ ਲੱਥ ਜੂਗਾ ਸਹੁਰਿਆਂ ਦਾ ਤੇ ਨਾਲੇ ਪੇਕਿਆਂ ਵਾਲੀ ਦਾ ਵੀ ਲੱਥ ਜੂਗਾ, ਹਨਾ? ਨਹੀਂ ਮੈਨੂੰ ਇਹ ਗੱਲ ਦੱਸ ਵੀ ਉਹਨਾਂ ਨੇ ਹੁਣ ਤੇ ਤੁਹਾਨੂੰ ਬੜਾ ਜ਼ੋਰ ਲਾਤਾ, ਇੱਥੇ ਆਉਣ ਦਾ ਦੂਰ ਹੀ ਉਹਨਾਂ ਨੂੰ ਪੈਂਦਾ, ਮਗਰ ਤੇ ਕਿਸੇ ਨੇ ਵੱਟੀ ਨਹੀਂ ਵਾਈ ਉਹਦੇ। ਹੈਂ, ਚੁੱਪ ਕਰ ਆ, ਮੈਨੂੰ ਹੀ ਚੁੱਪ ਕਰਾਵੀਂ, ਇਧਰੋਂ ਨਾ ਆਖੀ ਇਹਨੂੰ ਵੀ ਪਾ ਲੀੜੇ ਤੇ ਚੱਲੀਏ।
ਲੀੜੇ ਪਾਏ ਹੀ ਆ ਭਰਾਵਾ, ਆਹੋ ਆਉਣ ਲੱਗੇ ਆ ਆਪਾਂ, ਤਿਆਰ ਹੀ ਆ।
ਮੈਂ ਕੱਲ ਸਵੇਰੇ ਸਵੇਰੇ ਲਾਈਟ ਬੰਦ ਸੀ ਤੇ ਮੈਂ ਗੁਰਦੁਆਰੇ ਸਾਹਿਬ ਜਾਣਾ ਸੀਗਾ, ਤੇ ਮੈਂ ਠੰਡੇ ਪਾਣੀ ਨਾਲ ਹੀ ਨਹਾ ਲਿਆ, ਨਾ ਉਹ ਗੀਜ਼ਰ ਲੱਗਾ ਤੇ ਨਾ ਗਰਮ ਪਾਣੀ ਹੋਇਆ, ਤੇ ਮੈਂ ਠੰਡੇ ਨਾਲ ਨਹਾ ਕੇ ਚਲ ਗਈ ਤੇ ਮੈਨੂੰ ਠੰਡ ਲੱਗ ਗਈ ਮੁੜ ਕੇ। ਇੰਨਾ ਪਤਾ ਵਾ ਮੈਂ ਦਵਾਈ ਦਵਾਈ ਖਾਧੀ ਆ ਤੇ ਹੁਣ ਮਾਸਾ ਠੀਕ, ਤੇ ਅੱਜ ਮੈਂ ਸਵੇਰੇ ਸਵੇਰੇ ਨਹਾਤਾ ਨਹੀਂ ਆ, ਹੁਣ ਨਹਾ ਕੇ ਆਈ ਆ ਮੈਂ।
ਤੇ ਨਾ ਨਹਾਉਂਦੇ ਠੰਡੇ ਪਾਣੀ ਨਾਲ, ਨਾ ਜਾਂਦੇ ਗੁਰਦੁਆਰੇ।
ਮੈਂ ਕਿਹੜਾ ਤੁਹਾਨੂੰ ਕਿਹਾ ਸੀ ਵੀ ਜਾਓ।
ਅੱਛਾ, ਗੁਰਦੁਆਰੇ ਨਾ ਜਾਂਦੀ ਤੇ ਠੰਡੇ ਪਾਣੀ ਨਾਲ ਮੈਂ ਨਾ ਨਹਾਉਂਦੀ। ਬੱਲੇ ਤੇਰੇ, ਇੱਥੇ ਬੈਠਾ ਮੱਤਾਂ ਨਾ ਦੇ, ਘਰ ਆ, ਤੈਨੂੰ ਮੈਂ ਦੱਸਾਂ ਜਰਾ ਕੁ। ਕਿਤੇ ਮੁੜ ਕੇ ਕਹਿ ਨਾ ਤੈਂ ਮੈਨੂੰ ਵੀ ਮੈਂ ਸਹੁਰੇ ਜਾਣਾ ਵਾ। ਹੂੰ ਨਹੀਂ, ਮੈਂ ਬੋਲਣ ਡਈ ਆ ਤੇ ਚੰਗੇ ਨਹੀਂ ਲੱਗੀਦਾ, ਤੇ ਇੱਥੇ ਤੁਹਾਨੂੰ ਇਹ ਚੰਗੇ ਲੱਗਣ ਡਿਆ ਤੂੰ ਬੈਠਾ ਇੱਥੇ ਸਹੁਰੇ? ਪਹਿਲੀ ਵਾਰੀ ਤੂੰ ਗਿਆ ਵਾ ਤੇ ਪੀਂਘਾਂ ਪਾ ਕੇ ਬਹਿ ਗਿਆ ਵਾ ਇੱਥੇ। ਪਹਿਲੀ ਵਾਰੀ ਤੁਹਾਡਾ ਆਹ ਹਾਲ ਵਾ ਤੇ ਬਾਅਦ ਚ ਕੀ ਕਰੋਗੇ?
ਉਹ ਆ ਜੰਨੇ ਆ ਭਰਾਵਾ, ਐਵੇਂ ਰੌਲਾ ਪਾਈ ਜਾਣ ਡੇ ਜੇ। ਕੱਟੋ ਫੋਨ।
ਆ ਜਾਨੇ ਆ ਜਾਨੇ, ਆਉਣਾ ਖਰੇ ਕਦੋਂ ਆ? ਚੁੱਪ ਕਰਕੇ ਤੇ ਘਰ ਨੂੰ ਆਓ। ਆਹੋ, ਕੰਮ ਫੜਿਆ ਵਾ ਇਹਨਾਂ ਨੇ।
ਸੌਖੀ ਆਣ ਕਰਾ ਕੇ ਬੇਇੱਜ਼ਤੀ ਮੇਰੀ।
ਤੇ ਮੈਂ ਕੀ ਕਿਹਾ ਵਾ? ਤੁਰਨ ਤੇ ਤੁਸੀਂ ਆਪ ਨਹੀਂ ਡੇ।
ਮਿਲਣ ਮਲਾਪ ਤੇ ਤੇਰਾ ਨਹੀਂ ਮੁੱਕਣ ਡਿਆ, ਕਿਤੇ ਉੱਥੋਂ ਮਿਲ ਆਈਏ, ਕਿਤੇ ਉੱਥੋਂ ਮਿਲ ਆਈਏ।
ਤੇ ਯਾਰ ਹੁਣ ਓਦਾਂ ਥੋੜੀ ਚੱਲ ਜਾਣਾ ਸੀ, ਹੁਣ ਮਿਲ ਕੇ ਜਾਣਾ ਸੀਗਾ।
ਤੂੰ ਤੇ ਆਉਂ ਪੈਸੇ ਇਕੱਠੇ ਕਰਨੀ ਜਿੱਦਾਂ ਮੇਲੇ ਦੀ ਗਰਾਈ ਕਰਨ ਆਈ ਹੁੰਦੀ।
ਗਰਾਈ ਕਰਨ ਦੀ ਹੁੰਦੀ।
ਹੁਣ ਨਾ ਬਵੀਂ, ਚੁੱਪ ਕਰਕੇ ਤੁਰ ਪਾ ਜਾ।
ਚਲੋ ਚਲੋ।
ਕਦੋਂ ਤੇ ਗਏ ਉੱਧਰ ਵੀ, ਅਜੇ ਤੱਕ ਨਹੀਂ ਆਏ। ਭਾਬੀ ਪਤਾ ਨੀ ਕਿਹੜੀਆਂ ਪੰਡਾਂ ਭਰ ਭਰ ਦੇਈ ਜਾਂਦੀ ਆ।
ਮੰਮਾ, ਭੂਈ ਹੁਣਾਂ ਨੂੰ ਰੱਖ ਲਓ ਹਾਂ।
ਮੈਂ ਉਹਨੂੰ ਬਾਹੋਂ ਫੜ ਕੇ ਰੱਖ ਲਾਂ, ਬੰਨ ਕੇ ਰੱਖ ਲਾਂ ਉਹਨੂੰ? ਮੈਂ ਮੈਂ ਤੇ ਕਿਹਾ ਸੀ ਰਹਿ ਪੋ।
ਦੱਸ ਉਹਨੇ ਬੋਲਣ ਕਿੱਦਾਂ ਡਈ, ਫਿਰ ਕੀ ਆ, ਨਿਆਣੇ ਨੇ ਕਹਿ ਦਿੱਤਾ ਤੇ।
ਤੁਸੀਂ ਯਾਰ ਨਿਆਣੇ ਸਿਆਣੇ ਮੇਰੇ ਦੁਆਲੇ ਹੀ ਰਿਹਾ ਕਰੋ। ਮੈਂ ਮਾੜਾ ਕਹਿ ਤਾ? ਮੈਂ ਵੀ ਤੁਹਾਨੂੰ ਕਿਹਾ ਸੀ ਰਹਿਣ ਵੱਲੋਂ। ਜੇ ਰਣਬੀਰ ਕੋਠੇ ਚੜਿਆ, ਭੂਈ ਨੂੰ ਰੱਖ ਲਾ ਮੰਮੀ, ਭੂਈ ਨੂੰ। ਜੇ ਤੁਹਾਡੇ ਆਖੇ ਨਹੀਂ ਰਹਿਣ ਦੀ ਤੇ ਮੇਰੇ ਆਖੇ ਰਹਿ ਪੂਗੀ ਉਹ।
ਹਾਂ ਚੱਲ ਕੋਈ ਗੱਲ ਨਹੀਂ, ਹੁਣ ਉਹਨਾਂ ਵੀ ਘਰ ਜਾਣਾ ਹੀ ਆ, ਚਲੋ ਪਿੱਛੇ ਦੀ ਟੈਨਸ਼ਨ ਹੁੰਦੀ ਆ। ਚੱਲ ਨਿਆਣੇ ਜੇ ਕਹਿਣ ਡੇ ਆ ਤੇ ਫਿਰ ਕੀ ਹੋ ਗਿਆ।
ਆ ਨਿਆਣੇ ਤੇ ਮੈਂ ਓਦਾਂ ਗੱਲ ਕਰਨੀ, ਨਿਆਣੇ ਬਸ ਰੱਖ ਲਾ ਰੱਖ ਲਾ ਰੱਖਣ ਦਾ ਹੀ ਬਸ ਇਹਨਾਂ ਨੂੰ ਚੜੇ ਰਹਿੰਦੇ ਮਾਂ। ਨਹੀਂ ਅਗਲੇ ਰਹਿਣ ਦੇ।
ਮੰਮਾ ਨੂੰ ਪਤਾ ਨੀ ਕਾਹਦਾ ਗੁੱਸਾ ਚੜਿਆ ਰਹਿੰਦਾ ਵਾ ਵੀ।
ਆਹ, ਮੈਨੂੰ ਗੁੱਸਾ ਚੜਿਆ ਜਾਂਦਾ, ਮੇਰੇ ਦੁਆਲੇ ਰਿਹਾ ਕਰੋ ਤੁਸੀਂ ਬਸ। ਮੈਂ ਤਾਂ ਓਦਾਂ ਕਹਿਣ ਡਈ ਵੀ ਉਹ ਉਧਰੋਂ ਨਹੀਂ ਆਏ ਤੇ ਤੂੰ ਰਹਿਣ ਦੀਆਂ ਗੱਲਾਂ ਡਿਆ ਪਿਆ ਕਰਨ।
ਕੋਈ ਨਹੀਂ, ਆ ਜਾਂਦੇ, ਫਿਰ ਕੀ ਆ, ਉਹ ਘੜੀ ਬਹਿਣਾ ਵੀ ਆ ਨਾ, ਬਹਿ ਖਲੋ ਕੇ ਆਉਣਾ।
ਆਹ, ਚੱਲ ਬਹਿਣਗੇ, ਮੈਂ ਕਦੋਂ ਆਖਿਆ ਨਾ ਬਹਿਣ।
ਆਹ, ਕੋਈ ਨਹੀਂ, ਆ ਜਾਂਦੇ ਨੇ।
ਆਹ, ਆ ਗਏ ਜੀ?
ਆਇਓ ਫੁੱਫੜ ਜੀ, ਬਹਿ ਜਾਓ।
ਕੋਈ ਨੀ, ਕੋਈ ਨੀ, ਬੈਠਾ ਰਹਿ, ਬੈਠਾ ਰਹਿ, ਚੱਲੀਏ ਬਸ ਆਪਾਂ ਚੱਲੇ।
ਆ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਇਧਰ ਆ ਨੀ ਰਮਨ, ਮੇਰੀ ਗੱਲ ਸੁਣ।
ਕੀ ਆ ਭਾਬੀ?
ਕੁਛ ਨੀ ਹੋਇਆ, ਕੁਛ ਨੀ ਆ।
ਭਾਬੀ ਕੀ ਗੱਲ ਹੋ ਗਈ?
ਆਹ ਗੱਲ ਕੋਈ ਵੀ ਨਹੀਂ ਸੁਮਨ, ਗੱਲ ਤੇ ਸੁਣ ਲਾ।
ਹੂੰ।
ਮੈਂ ਕਹਿੰਦੀ ਮੈਂ ਕੀ ਦਿੱਤਾ ਹੁਣ ਭਰਜਾਈ ਨੂੰ?
ਹਾਏ ਹਾਏ, ਆਹ ਗੱਲ ਸੀ ਤੇ ਤੁਸੀਂ ਫਿਰ ਤੋਂ ਬਾਹਰ ਹੀ ਪੁੱਛ ਲੈਂਦੇ ਆ।
ਹਾਏ ਹੁਣ ਪ੍ਰਾਹੁਣੇ ਦੇ ਹੁੰਦਿਆਂ ਪੁੱਛਦੀ ਤੈਨੂੰ ਮੈਂ ਆਹ ਗੱਲ?
ਤੇ ਫਿਰ ਕੀ, ਉਹਨਾਂ ਨੇ ਵੀ ਪ੍ਰਾਹੁਣੇ ਦੇ ਸਾਹਮਣੇ ਦਿੱਤੇ।
ਤੇ ਮੈਂ ਪਰਦੇ ਨਾਲ ਪੁੱਛ ਲਿਆ, ਮੈਂ ਕਿਹਾ ਚੱਲ ਉੱਧਰ ਗਈ ਆ, ਕੀ ਪਤਾ ਕੁਛ ਦਿੱਤਾ ਵੀ ਆ ਕਿ ਨਹੀਂ, ਪੁੱਛ ਤੇ ਲਵਾਂ। ਮਾੜਾ
ਨਹੀਂ ਦਿੱਤੇ ਭਾਬੀ ਉਹਨਾਂ ਨੇ, ਪਤਾ ਨਹੀਂ ਮੈਂ ਤੇ ਗਿਣੇ ਨਹੀਂ ਆ।
ਹਾਂ।
ਤੇ ਵੇਖਣ ਨੂੰ ਲੱਗਣ ਡਿਆ ਜਿਵੇਂ ਪੰਜ ਹਜ਼ਾਰ ਰੁਪਈਆ ਹੋਣਾ ਮੇਰੇ ਹਿਸਾਬ ਨਾਲ।
ਅੱਛਾ ਚੱਲ ਕੋਈ ਨੀ, ਦੇਤਾ ਤੇ ਫਿਰ ਕੀ ਆ। ਤੇ ਮੈਂ ਕਿਹਾ ਮੈਂ ਵੀ ਭੈਣਾ ਪੰਜ ਤੋਂ ਵੱਧ ਹੀ ਖਰਚੇ ਆ, ਵਧੀਆ ਸੂਟ ਬਣਾ ਕੇ ਲਿਆਈ, ਵੇਖ ਲਈ।
ਤੇ ਤੁਸੀਂ ਰਹਿਣ ਦੇਣੇ ਸੀ।
ਕਿਉਂ ਰਹਿਣ ਕੋ ਦੇਣੇ? ਅੱਗੇ ਵੀ ਸੁਮਨ ਤੈਨੂੰ ਮੈਂ ਵਿਖਾਲੇ, ਤੂੰ ਇਹੋ ਗੱਲ ਕਹਿ ਗਈ, ਉਧਰ ਵੀ ਆਹ ਗੱਲ ਹੀ ਨਹੀਂ ਕਹੀ ਵੀ ਰਹਿਣ ਦੇਣੇ ਸੀ ਪੈਸੇ।
ਅੱਗ- ਹਾਂ ਮੈਂ ਕਹੀ ਸੀ ਉਹਨਾਂ ਨੂੰ, ਮੈਂ ਤਾਂ ਤੁਹਾਡਾ ਖਰਚਾ ਖੁਰਚਾ ਹੋਇਆ ਮੈਂ ਤਾਂ
ਹਾਂ ਹੁਣ ਭੈਣ ਬਣਦੇ ਸੀ, ਪਹਿਲੀ ਵਾਰ ਤੂੰ ਆਈ ਨਾ, ਬਣਦੇ ਸੀ, ਉਹਦੇ ਵੀ ਬਣਦੇ ਸੀ, ਸਾਡੇ ਵੀ ਬਣਦੇ ਸੀ। ਚੱਲ ਉਹਨੇ ਤੈਨੂੰ ਪੈਸੇ ਦੇ ਦਿੱਤੇ, ਮੈਂ ਤੇਰੇ ਕੱਪੜੇ ਬਣਾ ਲਏ।
ਚਲੋ ਕੋਈ ਗੱਲ ਨਹੀਂ, ਮੈਂ ਤਾਂ ਤਾਂ ਕਹਿਣ ਡਈ, ਮੈਂ ਘਰਾਂ ਵਰਗੇ ਘਰ ਵਾ ਤੇ ਚੱਲ ਖਰਚਾ ਅੱਗੇ ਬੜਾ ਬਥੇਰਾ ਹੋ ਗਿਆ ਵਾ।
ਆਹ ਚੱਲ ਖਰਚਾ ਹੋਇਆ ਹੁਣ ਜਦੋਂ ਧੀ ਭੈਣ ਜਿਹੜਾ ਰ- ਰਿਵਾਜ ਰੀਤੀ ਰਿਵਾਜ ਚੱਲੇ ਉਹ ਜਿਹੜੇ ਕ- ਬਣਨੇ ਉਹ ਤੇ ਕਰਨੇ ਪੈਣੇ ਹੀ ਆ ਸਾਨੂੰ ਹੁਣ, ਭਾਵੇਂ ਹੱਸਦਿਆਂ ਕਰੀਏ ਤੇ ਭਾਵੇਂ ਰੋਂਦਿਆਂ ਕਰੀਏ।
ਚਲੋ ਕੋਈ ਗੱਲ ਨਹੀਂ।
ਹਾਂ ਚੱਲ ਵੇਖ ਲਈ, ਚੱਲ ਠੀਕ ਆ। ਚੱਲ ਭੈਣਾ ਅਸੀਂ ਤੁਹਾਨੂੰ ਆਖਿਆ ਸੀ ਰਹਿ ਪਓ, ਤੁਸੀਂ ਹੁਣ ਮੰਨਣ ਨਹੀਂ ਡਏ ਤੇ ਚਲੋ ਫਿਰ
ਨਹੀਂ ਨਹੀਂ ਕੋਈ ਨੀ ਭਾਬੀ, ਫੇਰ ਆ ਜਾਂਗੇ, ਤੁਸੀਂ ਆਇਓ ਹੁਣ।
ਕੋਈ ਨਹੀਂ ਆਵਾਂਗੇ, ਛੁੱਟੀ ਛੱਟੀ ਹੋਊਗੀ ਨਾ ਬੱਚਿਆਂ ਨੂੰ ਕਿਸੇ ਦਿਨ ਫਿਰ ਆਵਾਂਗੇ। ਚਲੋ ਫਿਰ
ਕੋਈ ਰਹਿ ਪੈਂਦੇ ਹਾਂ ਇੱਕ ਦਿਨ।
ਕੋਈ ਨੀ ਮਾਣ, ਹਾਂ ਤੂੰ ਆਈ ਜਦੋਂ ਤੈਨੂੰ ਛੁੱਟੀ ਹੋਊ।
ਤੁਸੀਂ ਕਾਹਲੇ ਪੈ ਗਏ ਉਹਦੇ।
ਹਾਂ।
ਚਲੋ ਫਿਰ।
ਸੁਮਨ ਫੜ ਉਹ ਫੜ ਫੜ ਉਹ ਉਹ ਕੋਈ ਚੀਜ਼ ਕੋਈ ਬਣਾਉਣੀ, ਫੜ, ਕੋਈ ਗੱਲ ਨੀ, ਰੱਖ।
ਚਲੋ ਠੀਕ ਹੈ। ਹਾਂਜੀ ਵੀਰ ਜੀ। ਰਹਿਣ ਦੋ ਵੀਰ ਜੀ, ਕੋਈ ਗੱਲ ਨਹੀਂ, ਕੱਪੜੇ ਬਣਾ ਹੀ ਦਿੱਤੇ ਤੁਸੀਂ।
ਚਲੋ ਧਿਆਨ ਨਾਲ ਫਿਰ ਹੈਂ।
ਹਾਂਜੀ ਠੀਕ ਹੈ।
ਹਾਂ ਚੰਗਾ, ਹਾਂ ਮਾਰਦੇ ਰਿਹੋ ਫੇਰਾ ਫੂਰਾ ਹੈਂ।
ਚਲੋ ਚੰਗਾ ਫਿਰ। ਚੰਗਾ ਮਾਣ।
ਠੀਕ ਆ ਪਾਪਾ ਜੀ।
ਹਾਂ
ਲੈ ਮਨ।
ਰਹਿਣ ਦੋ ਭੂਈ ਆ
ਕਮਲਾ ਆਹ ਕੰਮ ਨਾ ਕਰੀ, ਤੂੰ ਨਾ ਆਹ
ਨਹੀਂ ਨਹੀਂ
ਫੜ।
ਕੰਮ ਕਰੀ, ਨਹੀਂ ਰਹਿਣ ਦੇ, ਉਹ ਰਹਿਣ
ਕੋਈ ਨਹੀਂ, ਉਹ ਕੋਈ ਗੱਲ ਨਹੀਂ,
ਉਹ ਚੱਲ
ਦੇ, ਕੋਈ ਨਹੀਂ।
ਉਹ ਤੇ ਨਹੀਂ ਦਿੱਤੇ ਮੈਂ, ਕੋਈ ਗੱਲ ਨਹੀਂ।
ਰਹਿਣ ਦੇ ਕੁੜੀਏ।
ਭਰਾ ਤੈਨੂੰ ਫੜਾਏ, ਤੂੰ ਉਹ ਫੜਾਈ ਜਾਂਦੀ, ਕੋਈ ਨਹੀਂ ਰਹਿਣ ਦੇ।
ਹਾਂ ਨਹੀਂ ਕੋਈ ਨਹੀਂ, ਕੋਈ
ਫੜ ਲਓ।
ਦੱਸ।
ਗੱਲ ਨਹੀਂ, ਚਲੋ ਠੀਕ ਹੈ। ਚੰਗਾ ਵੀਰ ਜੀ,
ਚੱਲ ਠੀਕ ਆ।
ਚੰਗਾ
ਚੰਗਾ ਭੂ, ਆਇਓ ਫਿਰ ਹੈਂ।
ਹਾਂ, ਕੋਈ ਨਹੀਂ, ਆਵਾਂਗੇ, ਛੁੱਟੀਆਂ ਪੈਣਗੀਆਂ।
ਚੱਲ ਠੀਕ ਹੈ ਫਿਰ ਹੈਂ, ਮੈਂ ਚੱਲਦਾ ਦੁਕਾਨ ਤੇ।
ਦੁਕਾਨ ਤੇ ਜਾਣਾ ਤੇ ਠੀਕ ਵਾ, ਤੇ ਕੱਲ ਛੇ ਸੱਤ ਹਜ਼ਾਰ ਰੁਪਈਆ ਕੱਪੜਿਆਂ ਤੇ ਲਾਇਆ, ਅੱਜ ਪੈਸੇ ਦੇਣੇ ਕੋਈ ਜ਼ਿਆਦਾ ਜ਼ਰੂਰੀ ਸੀ ਉਹਨੂੰ?
ਤੇ ਫਿਰ ਕੀ ਹੋ ਗਿਆ, ਧੀਆਂ ਭੈਣਾਂ ਨੂੰ ਦਿੰਦੇ ਹੀ ਆ ਲੋਕ।
ਦਿੰਦੇ ਹੀ ਆ, ਦਿੱਤਾ ਹੀ ਆ, ਤਾਂ ਹੀ ਤੇ ਮੈਂ ਕਹਿਣ ਡਈ ਵੀ ਮੈਂ ਤਾਂ ਦੇਤਾ ਸੀ।
ਪਹਿਲੀ ਵਾਰ ਆਈ, ਉਹਨੂੰ ਪਿਆਰ ਤੇ ਦੇਣਾ ਹੀ ਕੁੜੀ ਨੂੰ।
ਅੱਛਾ ਤੇ ਉਹ ਪਿਆਰ ਨਹੀਂ ਜਿਹੜਾ ਛੇ ਸੱਤ ਹਜ਼ਾਰ ਰੁਪਈਆ ਮੈਂ ਉਹਨਾਂ ਲੀੜਿਆਂ ਤੇ ਖਰਚਿਆ, ਉਹ ਨਹੀਂ ਪਿਆਰ?
ਤੇ ਪਿਆਰ ਹੀ ਆ, ਫਿਰ ਕੀ ਹੋ ਗਿਆ ਉਹ ਦੱਸ ਹੈਂ। ਤੂੰ ਤੇ ਐਵੇਂ ਗਰਮ ਹੋਈ ਜਾਂਦੀ।
ਹਾਂ ਫੇਰ ਕੀ ਹੋ ਗਿਆ, ਆਹੋ ਗਰਮ ਹੋਈ ਜਾਨੀ ਆ। ਤੁਸੀਂ ਨਾ ਕੁਛ ਸੋਚਿਓ ਆਪਣੇ ਬਾਰੇ।
ਉਹਨੇ ਕੁੜੀ ਨੇ ਘਰ ਲਈ ਇੰਨਾ ਕੁਛ ਕੀਤਾ, ਫਿਰ ਕੀ ਆ, ਇੱਥੇ ਕੰਮ ਕਾਰ ਕਰਦੀ ਰਹੀ ਸਾਡੇ। ਹੈਂ, ਜੇ ਇੰਨਾ ਕੁ ਅਸੀਂ ਕਰ ਹੀ ਦਿੱਤਾ ਤੇ ਫਿਰ ਕੀ ਹੋ ਗਿਆ।
ਹਾਂ ਜੇ ਉਹ ਕੰਮ ਕਾਰ ਕਰਦੀ ਰਹੀ ਆ ਨਾ ਤੇ ਟਰੱਕ ਲਿਆਓ ਤੇ ਘਰ ਨੂੰ ਲੱਦ ਕੇ ਛੱਡ ਆਈਏ ਉੱਥੇ।
ਉਹ ਤੇਰੀ ਤੇ ਆਦਤ ਹੋ ਗਈ ਬੋਲਣ ਦੀ, ਬੋਲਦੀ ਰਹਿ, ਮੈਂ ਚੱਲਿਆ ਦੁਕਾਨ।
ਹਾਂ ਹਾਂ ਜਾਓ ਚੱਲੇ ਜੇ ਤੇ ਮੇਰਾ ਤੇ ਕੋਈ ਪਹਿਲੋਂ ਵਜੂਦ ਨਹੀਂ ਇੱਥੇ, ਹੁਣ ਇੱਥੇ ਕਿੱਥੇ ਕਾਹਦਾ ਹੋਣਾ ਵਾ। ਆਪਣੀਆਂ ਹੀ ਮਰਜ਼ੀਆਂ ਸਾਰਾ ਟੱਬਰ ਕਰਦਾ ਰਿਹਾ, ਆਪਣੀਆਂ ਹੀ ਮਰਜ਼ੀਆਂ ਕਰਦਾ ਰਿਹਾ। ਮੈਂ ਨਹੀਂ ਹੁਣ ਇਹਨਾਂ ਨੂੰ ਕੋਈ ਗੱਲ ਕਿਹਾ ਕਰਨੀ, ਕਰਨ ਨਾ ਕਰਨ। ਕੱਪੜੇ ਕੁੱਟਣੀ ਜੀ ਉਹ ਵੀ ਪੰਜ ਸੌ ਰੁਪਈਆ ਮੁੰਡੇ ਨੂੰ ਜਿਹੜਾ ਅਸੀਂ ਦਿੱਤੇ ਉਹ ਚੋਂ ਹੀ ਫੜਾ ਗਈ ਆ।